ਹਾਂਜੀ ਦੋਸਤੋ, ਅੱਜ ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਜੀ ਰਸੀਆ ਬ੍ਰਾਂਡ ਦੇ ਕਾਟਨ ਸ਼ਿਮਰ ਦੇ ਜੀ। ਇਹਨਾਂ ਵਿੱਚ ਆਪਣੇ ਕੋਲ ਜੀ ਇੱਕ ਜੂਨ ਤੋਂ ਤੀਹ ਜੂਨ ਤੱਕ ਆਫਰ ਚੱਲਦੀ ਹੈ ਜੀ ਸਾਰੇ ਸੂਟਾਂ ਦੇ। ਕਾਟਨ ਸ਼ਿਮਰ ਹੈ ਜੀ, ਬਹੁਤ ਸੋਹਣਾ ਕਨਸੈਪਟ ਹੈ। ਲਾਨ ਕਾਟਨ ਕੱਪੜਾ ਹੁੰਦਾ, ਜਿਹੜੀ ਸਭ ਤੋਂ ਮਹਿੰਗੀ ਕਾਟਨ ਆਉਂਦੀ ਹੈ ਪ੍ਰਿੰਟ ਦੇ ਵਿੱਚ, ਉਹਦੇ ਉੱਪਰ ਸ਼ਿਮਰ ਆਈ ਹੈ ਜੀ। ਇਹ ਕੋਈ ਦਿਖਦਾ ਨਹੀਂ ਕੱਪੜਾ, ਚੁਭਣ ਵਾਲਾ ਕੱਪੜਾ ਹੈ, ਗਰੰਟੀ ਹੈ ਕੱਪੜੇ ਦੀ। ਸੁਪੀਰੀਅਰ ਕਾਟਨ ਹੈ ਜੀ ਰਸੀਆ ਬ੍ਰਾਂਡ ਦਾ, ਕੋਈ ਲਾਈਨਿੰਗ ਨਹੀਂ ਲੱਗਦੀ। ਡਿਜ਼ਾਈਨ ਆਏ ਨੇ ਬਹੁਤ ਪਿਆਰੇ, ਦੇਖੋ ਜੀ, ਡਿਜੀਟਲ ਪ੍ਰਿੰਟ ਹੈ ਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਡਿਜ਼ਾਈਨ ਦੇਖ ਚਲੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ। ਡਿਜੀਟਲ ਪ੍ਰਿੰਟ ਦੇ ਡਿਜ਼ਾਈਨ ਹੋਣਗੇ ਸਾਰੇ ਜੀ। ਰਸੀਆ ਬ੍ਰਾਂਡ ਦੀ ਕਲੈਕਸ਼ਨ ਹੈ। ਤੁਸੀਂ ਮਾਰਕੀਟ ਦੇ ਵਿੱਚ, ਤੁਸੀਂ ਆਪਣੇ ਸਾਰੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਆ ਜੀ, ਤੁਸੀਂ ਸਾਰੇ ਮਾਰਕੀਟ ਜਾਂ ਸੋਸ਼ਲ ਮੀਡੀਆ ਤੇ ਚੈੱਕ ਕਰੋ ਜੀ, ਰੇਟ ਇਹਨਾਂ ਦਾ ਤੇਰਾਂ ਸੌ ਜਾਂ ਚੌਦਾਂ ਸੌ ਦੱਸ ਰਹੇ ਨੇ ਸਾਰੇ ਕਿਤੇ ਜੀ। ਮੈਂ ਜਿਹੜੀ ਸੇਲ ਲਾਈ ਹੈ, ਦੇਖੋ, ਜਿੱਦਾਂ ਸੇਲ ਦਾ ਮਤਲਬ ਸੇਲ ਹੀ ਲਾਈ ਹੈ ਜੀ, ਮਤਲਬ ਆਫਰ ਪ੍ਰਾਈਸ ਲਾਏ ਹੋਏ ਨੇ ਸਾਰੇ ਜੀ। ਸਾਰੇ ਸੂਟਾਂ ਦੇ ਉੱਪਰ ਆਫਰ ਲਗਾਈ ਹੈ। ਬ੍ਰਾਂਡ ਮਿਲ ਦਾ ਸੂਟ ਹੋਊਗਾ ਜੀ, ਕੋਈ ਵੀ ਕੱਪੜਾ ਦੇਸੀ ਕੰਪਨੀ ਦਾ ਨਹੀਂ ਹੋਊਗਾ, ਸਾਰੇ ਬ੍ਰਾਂਡ ਮਿਲ ਦੇ ਸੂਟ ਹੋਣਗੇ ਜੀ। ਰਸੀਆ ਬ੍ਰਾਂਡ ਦਾ, ਰਾਮਟੈਕਸ ਦਾ, ਸਾਈਬਾ ਦਾ, ਗੰਗਾ, ਸਾਰੇ ਮਿਲਣਗੇ ਜੀ ਆਪਣੇ ਕੋਲ। ਡਿਜ਼ਾਈਨ ਦੇਖੀ ਚਲੋ ਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ। ਆਫਰ ਲਗਾਈ ਹੈ ਜੀ ਤੁਸੀਂ, ਤੇਰਾਂ ਸੌ ਚੌਦਾਂ ਸੌ ਵਾਲਾ ਸੂਟ ਹੈ ਜੀ। ਇੰਸਟਾਗ੍ਰਾਮ ਵਗੈਰਾ ਆਪਾਂ ਸਾਰੇ ਚਲਾਉਣੀ ਹੈ, ਸਾਰਿਆਂ ਨੂੰ ਪਤਾ ਇਹਦੀ ਰੇਟ ਕੀ ਹੈ ਦਾ। ਆਪਾਂ ਸਿਰਫ ਨੌਂ ਸੌ ਰੁਪਏ ਦੇ ਵਿੱਚ ਹੈ ਜੀ, ਨੌਂ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ ਜੀ। ਆਲ ਓਵਰ ਰਸੀਆ ਬ੍ਰਾਂਡ ਦਾ ਸੂਟ ਹੈ ਜੀ, ਪ੍ਰਾਈਸ ਨੌਂ ਸੌ ਓਨਲੀ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਲਓ ਜੀ, ਜਲਦੀ ਬੁੱਕ ਕਰ ਲਿਓ, ਜਲਦੀ ਤੋਂ ਪਹਿਲਾਂ ਸਟਾਕ ਖਤਮ ਹੋ ਜਾਊਗਾ ਜੀ। ਦੇਖੋ, ਨੌਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਵੀ ਕਰਾਂਗੇ। ਦੇਖੋ ਜੀ, ਇੱਕ ਆਫਰ ਨਾਲ ਹੋਰ ਹੈ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਕੈਸ਼ ਔਨ ਡਿਲੀਵਰੀ ਦੇ ਸੌ ਰੁਪਏ ਚਾਰਜ ਵੱਖਰੇ ਲੱਗਣਗੇ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਡਿਜ਼ਾਈਨ ਬਹੁਤ ਪਿਆਰੇ ਆਏ ਨੇ, ਡਿਜ਼ਾਈਨ ਦੇਖ ਲਓ ਜੀ, ਜਲਦੀ ਜਲਦੀ ਬੁੱਕ ਕਰ ਲਓ, ਬਹੁਤ ਪਿਆਰੇ ਡਿਜ਼ਾਈਨ ਨੇ।